ਕੁਝ ਕਰ ਰਿਹਾ ਜਾਂ ਇੱਥੇ ਵਾਸਤੇ ਕੁਝ ਕਰ ਰਿਹਾ। ਜੇ ਤਾਂ ਕਰ ਫਰਮਾਇਸ਼ ਖਾਇਆ, ਬੇਖ ਮਹਿਲਤ ਬਣਨ ਵਸਾਰਿਆ, ਵਿਚਾਰਾ ਜੋ ਬਣਾ ਰਿਹਾ, ਮਹਿਲ ਵੀ ਨੇ, ਸਭ ਕੁਝ ਹੈ।
ਸਰਬ ਠੌਰ ਰਹਿਓ ਬਿਰਾਜ, ਧਿਰਾਜ ਰਾਜ ਪ੍ਰਵੀਨ।
ਅਧਿਰਾਜ ਹੈ, ਚਾਹੇ ਬਹੁਤ ਬੜਾ ਰਾਜਾ ਹੈ, ਅਧਿਰਾਜ ਨੂੰ ਧਿਰਾਜ ਕਹਿੰਦੇ ਨੇ। ਆੜਾ ਧੱਦੇ ਨੂੰ ਸਿਹਾਰੀ, ਅਧਿ ਰਾਜ ਯਾਨੀ ਰਾਜਾ ਦਾ ਰਾਜਾ, ਅਧਿਰਾਜ ਉਹਨੂੰ ਕਹਿੰਦੇ ਨੇ, ਬਹੁਤ ਵੱਡਾ ਰਾਜਾ ਅਧਿਰਾਜ।
ਅਧੀਰਾਜ।
ਆੜਾ ਧੱਦੇ ਨੂੰ ਸਿਹਾਰੀ, ਕਿਉਂਕਿ ਮੈਂ ਜੇ ਹਿੰਦੀ ਨਾ ਪੜ੍ਹਦਾ ਅਰਥ ਨਹੀਂ ਸੀ ਆਉਣੇ ਤੇ, ਮੇਰੇ ਕੋਲ ਹਿੰਦੀ ਰਹੀ ਹੈ ਕਾਲਜ ਤੱਕ, ਪੰਜਾਬੀ ਵਾਲਾ ਕਿ ਮੈਂ ਅਰਥ ਕਰ ਲੂੰ ਇਹਦੇ।
ਚੱਕਰਵਰਤੀ ਰਾਜਾ ਹੁੰਦਾ ਹੈ।
ਅਧਿਰਾਜ ਲਫ਼ਜ਼ ਹੈ, ਅਧਿਰਾਜ ਹੁੰਦਾ ਹੈ ਮਹਾਰਾਜਾ ਜਿਹਨੂੰ ਆਪਾਂ ਕਹਿੰਦੇ ਹਾਂ,
ਚੱਕਰਵਰਤੀ।
ਅਧਿਰਾਜ ਮਹਾਰਾਜਾ।
ਸਰਬ ਠੌਰ ਰਹਿਓ ਬਿਰਾਜ।
ਸਰਬ ਠੌਰ ਰਹਿਓ ਬਰਾਜ, ਸਾਰੇ ਪਾਸੇ ਬਰਾਜ ਰਿਹਾ ਹੋ, ਸਾਰੇ ਪਾਸੇ, ਸਾਰੇ ਹਿਰਦਿਆਂ ਦੇ ਵਿੱਚ। ਇਹ ਨਹੀਂ ਹੈ ਵੀ ਇੱਧਰ ਦੱਖਣ ਚ ਹੈ, ਉੱਤਰ ਚ ਹੈ, ਉਹ ਜਿਵੇਂ ਉੱਥੇ ਲਿਖਿਆ ਨਾ ਦੱਖਣ ਦੇ ਸਰੀ ਕਾ ਬਸ, ਉਹ ਸਾਰੇ ਪਾਸੇ ਹੀ ਹੈ। ਉਹੀ ਗੱਲ ਕਹਿੰਦੇ ਨੇ ਨਾ, ਗੁਰੂ Nanak ਕਹਿੰਦਾ ਵੀ ਜਿੱਧਰ ਤੁਹਾਡਾ ਅੱਲਾ ਨਹੀਂ ਹੈ ਉੱਧਰ ਮੇਰੇ ਪੈਰ ਕਰਦੇ। ਉਹ ਕਾਹਨੂੰ ਕਹਿੰਦੇ ਤੇ ਇਹ ਗੱਲ, ਇਹ ਗੱਲ ਹੋਈ ਵੀ ਨਹੀਂ ਹੈ ਨਾ। ਉਹ ਬੰਦੇ ਤੇ ਵੀ ਮੱਕੇ ਜਾਏਗਾ, ਉਹ ਤਾਂ ਮੰਨਦੇ ਹੀ ਨਹੀਂ ਇਸ ਗੱਲ ਨੂੰ। ਮੱਕੇ ਵਾਲਿਆਂ ਦਾ ਮੂਰਤੀਆਂ ਤੋੜੀਆਂ ਹੋਈਆਂ ਨੇ, ਕੁਰਾਨ ਪੜ੍ਹੀਏ ਪਤਾ ਲੱਗਦਾ ਸਾਰੇ ਪਾਸੇ ਉਹ ਸਰਵ ਵਿਆਪਕ ਹੈ ਉਹ। ਇਹ ਨਹੀਂ ਸੀ ਮੰਨਦੇ, ਇਹ ਤਾਂ ਸਾਡੀਆਂ ਐਵੇਂ ਕਹਾਣੀਆਂ ਜੋੜੀਆਂ ਹੋਈਆਂ ਨੇ ਵੀ ਉਧਰੋਂ ਪੈਰ ਕਰ ਲਿਓ, ਕਹਿੰਦੇ ਨੇ ਮੱਕਾ ਘੁੰਮ ਗਿਆ, ਐਵੇਂ ਜੋੜੀਆਂ ਹੋਈਆਂ ਕਹਾਣੀਆਂ ਨੇ, ਦੰਤ ਕਥਾਵਾਂ ਕਾ ਜੋੜੀਆਂ ਨੇ। ਇਹ ਕਦ ਪ੍ਰਚਾਰ ਲੱਗੇ ਨੇ? ਜਦ ਆਪਣੇ ਪੰਜਾਬ 'ਚ ਸਿੱਖਾਂ ਦਾ ਰਾਜ ਹੋ ਗਿਆ ਨਾ, ਜਿਹੜੇ ਸਾਧ ਸੀ, ਜਿਹੜੇ ਮੁਸਲਮਾਨਾਂ ਨੇ ਪਹਿਲਾਂ ਕੁੱਟ ਕੇ ਰੱਖੇ ਤੇ ਡਰਾ ਕੇ ਰੱਖੇ ਤੇ, ਉਹਨਾਂ ਨੂੰ ਮਿਲ ਗਿਆ ਆਹ ਗੁਰਦੁਆਰੇ। ਪਹਿਲਾਂ ਤਾਂ ਬੋਲਦੇ ਨਹੀਂ ਸੀ, ਡਰਦੇ ਸੀ। ਫਿਰ ਇਹ ਉਹ ਜਿਹੜੀ ਅੰਦਰ ਜੈਲਸੀ ਸੀ ਨਾ, ਜੈਲਸੀ ਉਹਨਾਂ ਦੇ ਅੰਦਰ ਮੁਸਲਮਾਨਾਂ ਦੇ ਅੰਦਰੋਂ, ਉਹ ਜੈਲਸੀ ਚੋਂ ਨਿਕਲੀਆਂ ਹੋਈਆਂ ਕਹਾਣੀਆਂ ਨੇ। ਮੱਕਾ ਘੁਮਾਤਾ, ਛੇਵੇਂ ਪਾਤਸ਼ਾਹ ਉਹ ਕੌਲਾਂ ਨੂੰ ਲਿਆਏ, ਉਹ ਜਮਾਈ ਬਣ ਗਿਆ, ਇਹ ਸਭ ਜੈਲਸੀ ਵਾਲੀਆਂ ਕਹਾਣੀਆਂ ਨੇ। ਜਿਵੇਂ ਕੋਈ ਬਦਲੇ ਦੀ ਭਾਵਨਾ ਨਾਲ ਕਹੀਆਂ ਹੋਈਆਂ ਗੱਲਾਂ ਨੇ। ਅਸੀਂ ਉਹ ਸੱਚ ਮੰਨ ਲਈਆਂ ਉਦੋਂ, ਹੁਣ ਉਹਨਾਂ ਦਾ ਸਿਆਪਾ ਪਿਆ ਹੋਇਆ। ਜਿਹੜੀਆਂ ਗੱਲਾਂ ਉਦੋਂ ਕਹਿਤੀਆਂ ਉਹਨਾਂ ਨੇ ਨਾ ਜਾਣ ਕੇ ਤਾਨੇ ਚੋਭੇ ਮਾਰ ਕੇ, ਉਹ ਅਸੀਂ ਸੱਚ ਮੰਨ ਲਈਆਂ ਸੰਗਤ ਨੇ, ਉਦੋਂ ਅਨਪੜ੍ਹ ਸੰਗਤ ਸੀ। ਅੱਜ ਉਹਨਾਂ ਦਾ ਸਿਆਪਾ ਪੈ ਗਿਆ।
Guru Nanak ਵੇਲੇ ਨਾ ਇਹ ਗੱਲ ਲਿਖੀ ਕਿਸੇ ਨੇ, ਮੱਕਾ ਘੁਮਾਉਣ ਵਾਲੀ ਪ੍ਰਚਾਰੀ, ਜਾਂ ਉਹ ਮੁਸਲਮਾਨਾਂ ਦਾ ਰਾਜ ਸੀ, ਜਾਂ ਪ੍ਰਚਾਰ ਕੇ ਦਿਖਾਉਂਦੇ। ਮੱਕਾ ਘੁਮਾਉਣ ਵਾਲੀ ਜੇ ਸਾਖੀ ਹੁੰਦੀ, ਦਸਮ ਪਾਤਸ਼ਾਹ ਲਿਖ ਦਿੰਦੇ ਇਹਦੇ ਵਿੱਚ। ਉਹਨਾਂ ਨੇ ਲਿਖੇ ਨਹੀਂ ਹੋਏ ਗ੍ਰੰਥ। ਚਲੋ ਆਦ ਦੇ ਵਿੱਚ ਨਾ ਸਹੀ, ਇਹਦੇ ਵਿੱਚ ਲਿਖ ਦਿੰਦੇ। ਆਪਣੇ ਜੰਗ ਯੁੱਧ ਵੀ ਤਾਂ ਲਿਖੇ ਨੇ ਉਹਨਾਂ ਨੇ, ਜਫਰਨਾਮਾ ਵੀ ਤਾਂ ਲਿਖਿਆ, ਉਹ ਵੀ ਲਿਖ ਦਿੰਦੇ ਇੱਥੇ। ਜੇ ਬਾਬੇ ਬੁੱਢੇ ਵਾਲੀ ਸਾਖੀ ਹੁੰਦੀ ਹੈ, ਜੇ ਲਿਖ ਦਿੰਦੇ। ਸਭ ਝੂਠ ਹੈ ਇਹ। ਉਹ ਜਿਹੜੇ ਕੌ ਨਿਕਲੇ ਨੇ ਚਿੱਟੇ ਹੋ ਕੇ, ਉਹ ਹੋ ਕੇ ਫੇਰੀ, ਸਭ ਝੂਠ ਹੈ, ਸਭ ਝੂਠ। ਦਸਮ ਪਾਤਸ਼ਾਹ।